ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ, ਆਪਣੇ ਪਿੰਡ ਚੋਟੀਆਂ ਕਲਾਂ ਦੇ ਵਿੱਚ ਹੈਗੀ ਆ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਦੋਸਤੋ ਮੋਗਾ ਲੱਗਦਾ। ਤਲਵੰਡੀ ਭਾਈ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਹੈਗੀ ਆ ਸਾਰੀ ਇਸ ਪਿੰਡ ਦੀ। ਕਾਲੀ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ, ਮੇਸਰੀ ਸੰਧੂਆ ਪਿੰਡ ਬਿਲਕੁਲ ਲਾਗੇ ਆ, ਦੌਲਤਪੁਰਾ ਬਿਲਕੁਲ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਦੋਸਤੋ ਪਿੰਡ ਹੈਗੇ ਆ। ਠੀਕ ਆ, ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਚੋਟੀਆਂ ਕਲਾਂ ਦੇ ਵਿੱਚ ਕਰਨੀ ਹੈਗੀ ਆ ਤੇ ਇੱਕ ਘਰੇਲੂ ਤੁਹਾਨੂੰ ਝੋਟੀ ਦਿਖਾਵਾਂਗੇ ਦੋਸਤੋ, ਬਿਲਕੁਲ ready ਹੈ। ਠੀਕ ਆ, ਤਿਆਰੀ ਦੇ ਵਿੱਚ ਆ, ਸੂਣ ਦੇ ਵਿੱਚ। ਪੁੱਛਾਂਗੇ ਮਾਲਕ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਓਨਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲਵਾਂਗੇ ਵੀ ਦਿਨ ਹਜੇ ਕਿੰਨੇ ਕੁ ਬਾਕੀ ਆ। ਜਿਸ ਵੀ ਵੀਰ ਦੇ, ਜਿਸ ਵੀ ਫਾਰਮਰ ਵੀਰ ਦੇ ਪਸੰਦ ਆਈ ਝੋਟੀ, ਆਪਦੀ ਤਸੱਲੀ ਟਿੱਪ ਕੇ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਜਿਹੜਾ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਹੋ। ਠੀਕ ਆ, ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਸ ਝੋਟੀ ਦੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਵੀਰੇ ਠੀਕ ਠਾਕ ਹੋ?
ਹਾਂਜੀ, ਸਾਰੇ ਠੀਕ ਠਾਕ ਜੀ।
ਠੀਕ ਆ। ਅੱਛਾ, ਇੱਕ ਵੀਰ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਜੀ, ਨਾਮ ਜਸ ਜਸਪ੍ਰੀਤ ਸਿੰਘ ਜੀ, ਪਿੰਡ ਚੋਟੀਆਂ ਕਲਾਂ ਜੀ।
ਠੀਕ ਆ ਜਸਪ੍ਰੀਤ ਵੀਰੇ, ਇਹ ਝੋਟੀ ਹੈ ਘਰ ਦੀ ਆਪਣੇ?
ਹਾਂਜੀ ਹਾਂਜੀ ਵੀਰ ਜੀ, ਘਰ ਦੀ ਆ, ਘਰ ਦੀ ਹੈ। ਇਹਦੀ ਮਾਂ ਵੀ ਆਪਣੇ ਕੋਲੇ ਘਰੇ ਹੀ ਆ ਜੀ।
ਠੀਕ ਆ ਜੀ। ਤੇ ਮਦਰ ਦਾ ਇੱਕ ਤਾਂ ਵੀਰ ਜੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ, ਕਈ ਵਾਰ ਹੁੰਦਾ ਵੀ ਬੱਚੇ ਦਾ ਫਿਰ ਪਤਾ ਲੱਗ ਜਾਂਦਾ ਵੀ ਝੋਟੀ ਇਹ ਕਿੰਨੇ ਕੁ ਦੁੱਧ ਵਾਲੀ ਹੋਵੇਗੀ।
ਜੀ।
ਇਹਦੀ ਮਾਂ ਦਾ ਕਿੰਨਾ ਕੁ ਮਿਲਕ ਰਿਕਾਰਡ ਸੀਗਾ?
ਜੀ, ਸਾਢੇ ਤੇਰਾਂ ਚੌਦਾਂ ਲੀਟਰ ਦੁੱਧ ਸੀਗਾ ਜੀ ਇਹਦੀ ਮਾਂ ਦਾ ਜੀ।
ਠੀਕ ਆ ਜੀ।
ਹਾਂਜੀ, ਹਜੇ ਹੈ ਆਪਣੇ ਕੋਲੇ ਜੀ।
ਮਤਲਬ ਕਿ ਇਸਦੀ ਮਦਰ ਵੀ ਆਪਣੇ ਘਰੇ ਹੈਗੀ ਆ, ਮੌਜੂਦ ਆ?
ਹਾਂਜੀ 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 ਜੀ, ਹਾਂਜੀ।
ਠੀਕ ਆ। ਤੇ ਇਹ ਝੋਟੀ ਵੀਰ ਕਿੰਨਾ ਕੁ ਅਜੇ ਸਮਾਂ ਲੈ ਜੂ ਸੂਣ ਦੇ ਵਿੱਚ?
ਬਸ ਜੀ, ਇਹ ਤਿੰਨ ਚਾਰ ਦਿਨ ਲਊਗੀ ਜੀ ਵੱਧ ਤੋਂ ਵੱਧ ਜੀ।
ਤਿੰਨ ਚਾਰ ਦਿਨ।
ਹਾਂਜੀ।
ਠੀਕ ਆ, ਸੂਣਾ ਪਹਿਲਾਂ ਨਹੀਂ ਹੈ ਨਾ?
ਹਾਂਜੀ ਹਾਂਜੀ, ਪਹਿਲਣ ਸੂਣਾ ਜੀ, ਘਰ ਦੀ ਝੋਟੀ ਹੈ ਜੀ ਆਪਣੀ ਜੀ।
ਠੀਕ ਹੈ ਜੀ। ਠੀਕ ਆ, ਪਹਿਲਣ ਝੋਟੀ ਜਿਹੜੀ ਆ ਦੋਸਤੋ ਸੂਣ ਜਾ ਰਹੀ ਆ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਲਓ, ਇੱਕ ਸਿੰਗ ਕੁੰਡਾ ਹੈ। ਠੀਕ ਆ, ਜੈਸੀ ਜਮਾਂਦਰੂ ਬਣਤਰ ਕਹਿ ਲਈਏ ਵੀ ਜਿਹੋ ਜਿਹਾ ਸਟਰਕਚਰ ਕਹਿ ਲਈਏ ਸਿੰਗ ਦੀ ਬਣਤਰ ਦਾ, ਇੱਕ ਸਿੰਗ ਜਿਹੜਾ ਦੋਸਤੋ ਪਹਿਲਾਂ ਦਾਤੀ ਟਾਈਪ ਹੈਗਾ, ਤੁਸੀਂ ਜਿਹੜਾ ਜ਼ਰੂਰਤ ਕਰ ਲਓ ਵੀ ਛੇ ਸੱਤ ਇੰਚ ਜਿਹੜਾ ਸਿੰਗ ਹੈ ਜਿਹੜਾ ਬਾਹਰ ਨੂੰ ਆ, ਦਾਤੀ ਸਿੰਗ ਜਾਂ ਇੱਕ ਜਿਹੜਾ ਕੁੰਡਾ ਸਿੰਗ ਹੈਗਾ ਝੋਟੀ ਦਾ। ਬਾਕੀ ਫਾਬਰਾ ਪੂਰੀ ਹੈ ਝੋਟੀ ਦੀ, ਮੈਂ ਤੁਹਾਨੂੰ ਪੂਰਾ ਪ੍ਰੋਪਰ ਦਿਖਾਉਣਾ ਚਾਹੂੰਗਾ, ਬਾਅਦ ਵਿੱਚ ਤੁਹਾਨੂੰ ਖੋਲ੍ਹ ਕੇ ਦਿਖਾਈ ਜਾਊਗੀ ਝੋਟੀ ਪੂਰੀ। ਉਸ ਤੋਂ ਪਹਿਲਾਂ ਤੁਸੀਂ ਜਿਹੜਾ ਪੁੱਠਾ ਪਾਠਾ ਵੇਖੋ, ਚੌੜਾਈ ਚੁੜੀ ਵੇਖੋ, ਰਾਜੀ ਵੇਖੋ ਝੋਟੀ ਦਾ। ਠੀਕ ਆ, ਕੱਦ ਕਾਠ ਹੀ ਸੋਹਣਾ। ਜੇਕਰ ਤੁਸੀਂ ਇੱਥੇ ਆਉਂਦੇ ਹੋ ਤੇ ਕੱਦ ਕਾਠ ਜਿਹੜਾ ਦੋਸਤੋ ਤੁਸੀਂ ਜਿੰਨਾ ਦੱਸਿਆ ਜਾਊਗਾ ਉਹ ਗੱਲਬਾਤ ਨਿਕਲੇਗੀ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ, ਭਰਮਾ ਪਿੰਡਾ ਤੇ ਦਿਨ ਤਕਰੀਬਨ ਵੀਰਾਂ ਦਾ ਵੀ ਚਾਰ ਕੁ ਦਿਨ ਸਮਾਂ ਲੈ ਜਾਊਗੀ। ਠੀਕ ਆ, ਤੇ ਮਦਰ ਵੀ ਜਿਹੜੀ ਆ ਇਸ ਝੋਟੀ ਦੀ ਆ ਇਹਨਾਂ ਦੇ ਕੋਲ ਹੀ ਆ ਤਕਰੀਬਨ। ਤੇ ਜਸ ਭਾਈ ਇਹਨੂੰ ਖੋਲ ਕੇ ਆਪਾਂ ਦਿਖਾਈਏ ਮਾੜਾ ਜਿਹਾ, ਤੋਰੀਏ ਲੰਮਾ ਜੀ।
ਪਹਿਲਣ ਝੋਟੀ ਸੂਣੀ ਆ ਦੋਸਤੋ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਹੈਵੀ ਬਾਡੀ weight ਦੀ ਆ, ਭਾਰਾ ਸਰੀਰ ਆ ਪੂਰਾ, ਠੀਕ ਆ, ਤੇ ਰਾਜੀ ਆ ਪੂਰੇ ਚੰਗੀ ਕੇਅਰ ਦੇ ਵਿੱਚ, ਚੰਗੀ ਸਾਂਭ ਸੰਭਾਲ ਦੇ ਵਿੱਚ ਜਿਹੜੀ ਦੋਸਤੋ ਪਲੀ ਆ ਝੋਟੀ, ਠੀਕ ਆ। ਤੇ ਥਣ ਥੁਣ ਦਾ ਸਾਈਜ਼ ਚੰਗਾ, ਬਿਲਕੁਲ ਮੁੱਠੀ ਵਾਲਾ ਥਣ ਆ। ਨਾਰਮਲੀ ਜੇਕਰ ਆਪਾਂ ਦੇਖੀਏ ਤੇ ਕਿਸੇ ਝੋਟੀਆਂ ਦੇ ਵਿੱਚ ਥਣ ਦੀ ਕੁਆਲਿਟੀ ਬਿਲਕੁਲ ਛੋਟੀ ਆਉਂਦੀ ਆ, ਪਰ ਬਿਲ- ਬਿਲਕੁਲ ਮੁੱਠੀ ਵਾਲਾ ਥਣ, ਠੀਕ ਆ। ਤੇ ਬੈਕ ਸਾਈਡ ਤੇ ਥੋੜ੍ਹੀ ਜਿਹੀ ਭਾਲ ਆਪਾਂ ਕਹਿ ਸਕਦੇ ਹਾਂ, ਸੂਹ ਤੋਂ ਬਿਲਕੁਲ ਨੀਚਲੇ ਪਾਸੇ ਭਾਲ ਥੋੜ੍ਹੀ ਜਿਹੀ ਹੈਗੀ ਆ, ਕਿਉਂਕਿ ਪਸ਼ੂ ਨਾਰਮਲੀ ਪਹਿਲਾਂ ਨਾ ਝੋਟੀਆਂ ਜਿਹੜੀਆਂ ਦੋਸਤੋ ਪਾ ਵੀ ਜਾਂਦੀਆਂ ਨੇ ਭਾਲ। ਤੇ ਮੈਂ ਜਿੰਨਾ ਵੀ ਹੋ ਸਕਦਾ ਤੁਹਾਨੂੰ ਥਣਾਂ ਦੀ ਇੱਕ ਵਾਰੀ ਜ਼ਰੂਰ ਦਿਖਾ ਦਿੰਦਾ। ਕਰੋ ਚੈੱਕ, ਆਹ ਦੇਖੋ ਜੀ, ਠੀਕ ਆ, ਸੋਹਣੀ ਸ਼ੇਪ ਹੈਗੀ ਆ ਥਣਾਂ ਥੁਣਾਂ ਦੀ, ਬਹੁਤ ਵਧੀਆ ਚੰਗਾ ਜਿਹੜਾ ਮੁੱਠੀ ਵਾਲਾ ਥਣ ਆ ਦੋਸਤੋ, ਨੋਕ ਵਾਲਾ ਥਣ ਆ। ਤਸੱਲੀ ਤੁਸੀਂ ਵੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ, ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ, ਤਿੱਪ ਕੇ ਤਸੱਲੀ ਕਰ ਲਿਓ। ਨਵੀਂ ਝੋਟੀ ਆ, ਪਹਿਲਾ ਸੂਆ ਸੂਣੀ ਆ, ਠੀਕ ਆ। ਤੇ ਮੁੱਲ ਭਾਅ ਪੜਤਾ ਆਪਾਂ ਵੀਰ ਜਸ ਤੋਂ ਪੁੱਛ ਲੈਂਦੇ ਵੀ ਕੀ ਡਿਮਾਂਡ ਹੈਗੀ ਆ। ਅੱਛਾ, ਤੇ ਵੀਰ ਕਿੰਨੀ ਕੁ ਡਿਮਾਂਡ ਹੈਗੀ ਆ, ਮੁੱਲ ਕਿੰਨਾ?
ਵੀਰ ਜੀ ਬਿਆਸੀ ਹਜ਼ਾਰ ਰੁਪਈਆ ਮੁੱਲ ਕਰਦਾ ਜੀ, ਕੋਈ ਥੋੜ੍ਹਾ ਬਹੁਤਾ ਮਾਣ ਤਾਣ ਆਏ ਬੰਦੇ ਦਾ ਕਰਾਂਗੇ ਜੀ।
ਹਾਂਜੀ, ਬਿਆਸੀ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਹਾਂਜੀ
ਮਾਨਤਾਨ ਖੁੱਲ੍ਹ ਕੇ ਹੋ ਜਾਊਗਾ ਜੀ, ਠੀਕ ਆ।
ਜੀ।
ਤੇ ਇੱਕ ਵੀਰੇ ਮੋਬਾਈਲ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਤਰਾਸੀ ਛੇ ਸੌ ਛੇ ਜੀ, ਸਤਾਨਵੇਂ ਪੰਜ ਸੌ ਤਰੇਹਠ ਜੀ।
ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਮੈਂ ਵੀਰ ਦੇ ਜਸ ਦੇ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਖਾਸ ਤੌਰ 'ਤੇ ਸੰਪਰਕ ਕਰਨਾ ਹੈਗਾ। ਗੱਲਬਾਤ ਵੀਰ ਦੇ ਨਾਲ ਕਰਕੇ ਝੋਟੀ ਦੀ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਡਿਟੇਲ ਲੈਣੀ ਚਾਹੁੰਦੇ ਹੋਵੋ, ਕੋਈ ਫਿਕਸ ਰੇਟ ਨਹੀਂ ਹੈਗਾ ਬਿਆਸੀ ਹਜ਼ਾਰ ਰੁਪਏ ਜਸ, ਕੋਈ ਫਿਕਸ ਨਹੀਂ ਹੈਗਾ, ਉੱਪਰ ਹੇਠਾਂ ਥੋੜ੍ਹਾ ਬਹੁਤਾ ਮਾਨਤਾਨ ਹੋ ਜਾਊਗਾ ਘਰ ਆਇਆਂ ਦਾ, ਠੀਕ ਆ।
ਨਹੀਂ ਜੀ, ਹਾਂਜੀ ਜੀ, ਹਾਂਜੀ ਹਾਂਜੀ ਜੀ।
ਮਾਨਤਾਨ ਜਿਹੜਾ ਦੋਸਤੋ ਬਣਦਾ ਤੁਹਾਨੂੰ ਤਾਂ ਜ਼ਰੂਰ ਕੀਤਾ ਜਾਊਗਾ, ਠੀਕ ਆ, ਘਰ ਆਇਆਂ ਵੀਰਾਂ ਦਾ। ਤੇ ਝੋਟੀ ਪਹਿਲਾ ਸੂਆ ਸੋਹਣੀ ਆ, ਸੋਹਣੀ ਆ, ਸ਼ੌਕੀਨ ਝੋਟੀ ਆ, ਪਰ ਇੱਕ ਸਿੰਗ ਤੁਹਾਨੂੰ ਮੈਂ ਕਹਿ ਦਿੱਤਾ ਸੀ ਸਟਾਰਟਿੰਗ ਤੋਂ ਦੱਸ ਦਿੱਤਾ ਵੀ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ। ਸਿੰਗ ਇੱਕ ਜਿਹੜਾ ਦੋਸਤੋ ਬਿਲਕੁਲ ਦਾਤੀ ਟਾਈਪ ਆ, ਇੱਕ ਕੁੰਡਾ ਹੈਗਾ ਚੂਰ ਆ ਬਿਲਕੁਲ ਸਿੰਗ, ਠੀਕ ਆ। ਤੇ ਬਾਕੀ ਪਿੱਠ ਪੁੱਠਾ ਤੁਸੀਂ ਇੱਕ ਵਾਰੀ ਫੇਰ ਨਾਰਮਲ ਦੇਖ ਲਓ, ਆ ਸਾਰੇ ਬੰਨੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ, ਕਰੋ ਚੈੱਕ।
ਸੀਲ ਆ ਜੀ ਪੂਰੀ। ਓਏ ਮਾਂ ਵੀ ਸੀਗੀ ਐ, ਜਿਵੇਂ ਮਰਜ਼ੀ ਜਿਹੜਾ ਮਰਜ਼ੀ ਥਾਪੀ ਮਾਰ ਕੇ ਬਹਿ ਜੇ ਜੀ।
ਹਾਂਜੀ ਹਾਂਜੀ
ਤੇ ਵੀ ਵਧੀਆ ਅਸੀਂ ਆਏ ਨਹੀਂ ਸੀਗਾ ਵੀ ਇਹ ਬੁੜੀਆਂ ਨੇ ਮਿਲਣੀ, ਇਹ ਬੰਦਿਆਂ ਤੋਂ ਹੀ ਮਿਲਦੀ ਆ, ਜਿਹੜਾ ਮਰਜ਼ੀ ਚੋ ਸਕਦਾ ਜੀ, ਉਵੇਂ ਕੋਈ ਚੱਕਰ ਨਹੀਂ ਹੁੰਦਾ ਜੀ।
ਹਾਂਜੀ, ਇਸ ਦੀ ਮਦਰ ਦੀ ਹਨਾ, ਮਦਰ ਇਸ ਦੀ ਬਈ ਜਸ ਪਰਲੇ ਬੰਨੇ ਉਹੀ ਬੈਠੀ ਹੈ ਭਰਾ, ਉਹੀ ਬੈਠੀ ਨਾ ਮਾਂ ਇਸ ਦੀ, ਠੀਕ ਆ।
ਹਾਂਜੀ ਕਈ ਹਾਂਜੀ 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 ਹਾਂਜੀ।
ਮਦਰ ਵੀ ਜਿਹੜੀ ਆ ਦੋਸਤੋ ਕੋਲੇ ਹੈਗੀ ਆ, ਕਈ ਵਾਰ ਹੁੰਦਾ ਵੀ ਆਪਾਂ ਚੀਜ਼ ਆਖ ਦਈਦਾ ਵੀ ਸੇਲ ਕਰਤੀ ਆ, ਮਦਰ ਇਸ ਝੋਟੀ ਦੀ ਬਿਲਕੁਲ ਕੋਲ ਆ, ਠੀਕ ਆ।
ਆਹ ਇਹਦੀ ਛੋਟੀ ਭੈਣ ਸੀ ਜੀ।
ਤੇ ਜਿਹੜੀ ਆ ਸਾਹਮਣੇ ਖੜੀ ਆ ਨਾ ਜੀ, ਠੀਕ ਆ, ਮਤਲਬ ਰਵਾ ਜਿੰਨਾ ਵੀ ਹੈਗਾ ਆਪਣੇ ਘਰ ਦਾ ਹੀ ਆ ਸਾਰਾ, ਹਾਂ ਘਰ ਦੇ ਪਸ਼ੂ ਹੀ ਆ।
ਹਾਂਜੀ ਹਾਂਜੀ, ਘਰ ਦਾ ਹੀ ਆ ਜੀ। ਹਾਂਜੀ।
ਤੇ ਝੋਟੀ ਦੋਸਤੋ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ। ਤਕਰੀਬਨ ਅੱਜ ਜਿਹੜੇ ਪਸ਼ੂ ਦੀ ਬਹੁਤ ਜ਼ਿਆਦਾ ਤੇਜ਼ੀ ਵੀ ਬਹੁਤ ਜ਼ਿਆਦਾ ਹੈਗੀ ਹੈ, ਤੇ ਪਸ਼ੂ ਜਿਹੜਾ ਦੋਸਤੋ ਬਿਲਕੁਲ ਮਿਲਦਾ ਵੀ ਘੱਟ ਪਿਆ ਜੇਕਰ ਮੱਝਾਂ ਝੋਟੀਆਂ ਆਪਾਂ ਦੇਖਦੇ ਹਾਂ, ਠੀਕ ਆ। ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।